ਹੈਲੋ ਇੰਡੀਆ, ਸਤਿ ਸ਼੍ਰੀ ਅਕਾਲ ਪੰਜਾਬ, ਕੀ ਹਾਲ ਚਾਲ ਹੈ ਸਾਰਿਆਂ ਦਾ ਜੀ? ਇੱਕ ਵਾਰ ਫੇਰ ਹਾਜ਼ਰ ਹਾਂ ਨਵੀਂ ਵੀਡੀਓ ਲੈ ਕੇ। ਤੇ ਅੱਜ ਅਸੀਂ ਜਾ ਰਹੇ ਹਾਂ, ਇੱਥੇ ਇੱਕ ਲੋਕਲ ਅਟਰੈਕਸ਼ਨ ਹੈ ਬਰਲਿਨ ਦੇ ਲਾਗੇ, ਬਰਲਿਨ ਦੇ ਵਿੱਚ। ਤੇ ਬਸ ਅਸੀਂ ਤਿਆਰੀ ਕਰ ਲਈ ਹੈ, ਘਰੋਂ ਨਿਕਲਦੇ ਹਾਂ ਤੇ ਨਾਲ ਦਿਖਾਉਂਦੇ ਹਾਂ। ਬਲੌਗ ਨਾਲ ਬਣੇ ਰਹੋ, I hope ਤੁਹਾਨੂੰ ਮਜ਼ਾ ਆਏਗਾ। ਤੇ ਅੱਜ ਮੌਸਮ ਵੀ ਬੜਾ ਖੁਸ਼ਗਵਾਰ ਬਣਿਆ ਪਿਆ ਹੈ, ਠੰਡਾ ਮੌਸਮ ਹੈ, ਮਈ ਦਾ ਮਹੀਨਾ ਹੈ ਤੇ ਫਿਰ ਵੀ ਮੌਸਮ ਬਿਲਕੁਲ ਕੂਲ ਕੂਲ। ਲੋਕੇਸ਼ਨ ਤੇ ਆਪਾਂ ਜਾ ਰਹੇ ਹਾਂ, ਉਹਦੇ ਲਈ ਦੋ ਤਿੰਨ ਕਨੈਕਸ਼ਨ ਨੇ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਪਹਿਲਾਂ ਜਾਵਾਂਗੇ ਆਪਾਂ ਊਬਾਨ ਤੇ, ਫਿਰ ਉਸ ਤੋਂ ਬਾਅਦ I think ਇੱਕ ਬੱਸ ਫੜਨੀ ਹੈ, ਕਿਉਂਕਿ ਅਸੀਂ ਫਸਟ ਟਾਈਮ ਜਾ ਰਹੇ ਹਾਂ, ਇੰਨਾ ਨਹੀਂ ਪਤਾ ਹੈਗਾ। ਤੇ ਘਰ ਤੋਂ ਬਾਹਰ ਕੀ ਕੁਛ ਇਦਾਂ ਦਾ ਵਿਊ ਹੈ, ਐ ਪੂਰਾ ਨੀਟ ਐਂਡ ਕਲੀਨ, ਵਧੀਆ। ਜੇਕਰ ਸਾਫ ਸਫਾਈ ਹੈਗੀ ਤਾਂ ਕੁਦਰਤ ਵੀ ਮਿਹਰਬਾਨ ਹੋਈ ਪਈ ਇੱਥੇ, ਹੈ ਪੂਰੀ ਗਰੀਨਰੀ ਗਰੀਨਰੀ। ਤੇ ਹੁਣ ਅਸੀਂ ਕਰਨ ਲੱਗੇ ਆਪਣੀ ਪਹਿਲੀ ਸਵਾਰੀ, ਜਾਵਾਂਗੇ ਆਪਾਂ ਮੈਟਰੋ ਤੇ ਊਬਾਨ। ਕਨੈਕਟੀਵਿਟੀ ਦੀ ਤਾਂ ਬਰਲਿਨ ਦੀ ਕਨੈਕਟੀਵਿਟੀ ਬਹੁਤ ਵਧੀਆ। ਇੱਕ ਡਾਇਰੈਕਸ਼ਨ ਦੂਜੀ ਡਾਇਰੈਕਸ਼ਨ ਜਾਣਾ ਹੈ ਤਾਂ ਬੜੇ ਈਜ਼ੀਲੀ ਤੁਸੀਂ ਪਹੁੰਚ ਸਕਦੇ ਹੋ। ਜੇਕਰ ਆਪਣੇ ਕੋਲ ਆਪਣੀ ਗੱਡੀ ਵਗੈਰਾ ਨਹੀਂ ਹੈਗੀ ਤਾਂ ਵੀ ਇੰਨੀ ਕੋਈ ਦਿੱਕਤ ਨਹੀਂ ਆਏਗੀ ਬਰਲਿਨ ਦੇ ਵਿੱਚ। ਤੇ ਇਹ ਲੱਗੀ ਹੈ ਜੀ ਮਸ਼ੀਨ ਟਿਕਟ ਵਾਲੀ। ਤੁਸੀਂ ਇਸ ਮਸ਼ੀਨ ਤੋਂ ਵੀ ਕਢਵਾ ਸਕਦੇ ਹੋ ਟਿਕਟ ਤੇ ਤੁਸੀਂ ਆਨਲਾਈਨ ਵੀ ਕਰ ਸਕਦੇ ਹੋ। ਜੇ ਟਿਕਟ ਆਨਲਾਈਨ ਲੈਣੀ ਹੈ ਤੇ ਉਹਦੀ ਹੈਗੀ ਐਪ ਬੀ ਵੀ ਜੀ। ਟਿਕਟ ਦੀ ਸਾਨੂੰ ਕੋਸਟ ਪਈ ਹੈ ਤਿੰਨ ਯੂਰੋ ਅੱਸੀ ਸੈਂਟ ਦੋ ਘੰਟੇ ਵਾਸਤੇ। ਤੇ ਆਪਾਂ ਜਾ ਸਕਦੇ ਹਾਂ, ਜੇਕਰ ਰਿਟਰਨ ਆਉਣਾ ਤੇ ਉਹਦੇ ਲਈ ਸਾਨੂੰ ਟਿਕਟ ਵੱਖਰੀ ਲੈਣੀ ਪਏਗੀ। ਤੇ ਸਾਡੀ ਟ੍ਰੇਨ ਆ ਰਹੀ ਹੈ ਪੰਜ ਮਿੰਟ ਵਿੱਚ ਜੀ। ਇਹ ਸਟਾਪ ਸੀ ਜਾਂ ਊਜ਼ੈਕਸ ਆਲਟ ਮੈਰਿੰਡੋਰਫ। ਹੁਣ ਲੈਣੀ ਜੀ ਬੱਸ ਇੱਕ ਸੌ ਇਕਾਸੀ ਕਲਿੰਗਰ ਸਟਰਾਸੇ। ਹੁਣ ਅਸੀਂ ਲੱਭਣਾ ਜੀ ਬੱਸ ਸਟਾਪ।
ਔਰ ਆ ਬੱਸ ਸਟਾਪ ਤੇ I think ਸਾਡੀ ਬੱਸ ਵੀ ਆ ਗਈ ਹੈ। ਹੁਣ ਪਤਾ ਨਹੀਂ ਫੜੀ ਜਾਣੀ ਕਿ ਨਹੀਂ ਫੜੀ ਜਾਣੀ, ਸਾਡੀ ਤੇ ਲਾਈਟ ਨਹੀਂ ਹੈਗੀ। ਇਸੇ ਬੱਸ 'ਚ ਬਹਿਣਾ। ਲਓ ਜੀ, ਬੱਸ ਨੂੰ ਕਰਤਾ ਅਸੀਂ ਲੀਵ ਆ। ਹੁਣ ਅਸੀਂ ਜਾ ਰਹੇ ਹਾਂ Britzer Garten। ਇੱਥੋਂ ਹੈਗੀ ਤਿੰਨ ਮਿੰਟ ਦੀ ਵਾਕ। ਸਿਟੀ ਦੇ ਵਿੱਚ ਤੇ ਮੋਸਟਲੀ ਲੋਕ ਅਪਾਰਟਮੈਂਟਸ ਦੇ ਵਿੱਚ ਰਹਿੰਦੇ ਨੇ, ਬਟ ਜਦੋਂ ਥੋੜ੍ਹਾ ਜਿਹਾ ਆਪਾਂ ਆਊਟਰ ਆਏ ਨੇ ਸਿਟੀ ਤੋਂ, ਪਿੰਡਾਂ ਵਿੱਚ ਲੋਕਾਂ ਦੇ ਮੋਸਟਲੀ ਆਪਣੇ ਆਪਣੇ ਘਰ ਨੇ ਤੇ ਬੜੇ ਵਧੀਆ ਘਰ ਬਣਾਏ ਪਏ ਨੇ। ਤੇ ਉਸ ਤੋਂ ਇਲਾਵਾ ਇਹਨਾਂ ਨੂੰ ਗਾਰਡਨਿੰਗ ਦਾ ਬਹੁਤ ਸ਼ੌਂਕ ਹੈ, ਹਰ ਘਰ 'ਚ ਮੋਸਟਲੀ ਗਾਰਡਨ ਨੇ। ਬਾਕੀ ਬਿਲਕੁਲ ਪਰਫੈਕਟ ਮੌਸਮ ਬਣਿਆ ਪਿਆ ਆ, ਐ ਵਧੀਆ। ਸਾਡਾ ਗਾਰਡਨ ਰਹਿ ਗਿਆ ਸੌ ਮੀਟਰ ਦੀ ਦੂਰੀ ਤੇ। ਤੇ ਇਹ ਹੈਗੀ ਇੱਥੋਂ ਦੀ ਐਂਟਰੈਂਸ। ਤੇ ਜੇ ਅਸੀਂ ਟਿਕਟ ਦੀ ਗੱਲ ਕਰੀਏ ਤਾਂ ਇਹਦੀ ਪਰ ਪਰਸਨ ਟਿਕਟ ਹੈਗੀ ਹੈ ਪੰਜ ਯੂਰੋ ਤੇ ਬੱਚੇ ਦੀ ਹੈਗੀ ਟਿਕਟ ਢਾਈ ਯੂਰੋ। ਤੇ ਬਾਕੀ ਦੇਖਦੇ ਹਾਂ ਅੰਦਰ ਜਾ ਕੇ ਕੀ ਐਕਟੀਵਿਟੀਜ਼ ਹੈਗੀਆਂ ਨੇ। ਤੇ ਆਹ ਹੈਗੀ ਜੀ ਟਿਕਟ ਪ੍ਰਾਈਸ ਹੈਗੇ ਨੇ। ਗਰਮੀਆਂ 'ਚ ਟਿਕਟ ਥੋੜ੍ਹੀ ਮਹਿੰਗੀ ਹੁੰਦੀ ਹੈ ਤੇ ਸਿਆਲਾਂ 'ਚ ਥੋੜ੍ਹੀ ਸਸਤੀ ਹੁੰਦੀ ਹੈ। ਤੇ ਆਪਾਂ ਸਾਲ ਦਾ ਵੀ ਐਂਟਰੈਂਸ ਤੇ ਕੁਝ ਇਸ ਤਰ੍ਹਾਂ ਦਾ ਨਜ਼ਾਰਾ, ਬਾਕੀ ਅੰਦਰ ਜਾ ਕੇ ਦੇਖਦੇ ਹਾਂ। ਤੇ ਐਂਟਰੈਂਸ ਤੇ ਇਹ ਪੂਰੀ ਪਾਰਕ ਦਾ ਮੈਪ ਬਣਿਆ ਹੋਇਆ ਹੈ ਤੇ ਜਿਹੜੇ ਵਿਊ ਪੁਆਇੰਟ ਹੈਗੇ ਨੇ ਸਾਰੇ ਇਹਦੇ 'ਚ ਮੈਂਸ਼ਨ ਕੀਤੇ ਹੋਏ ਨੇ। ਤੇ ਸਭ ਤੋਂ ਪਹਿਲਾਂ ਐਂਟਰੀ ਤੇ ਸਾਨੂੰ ਫੁੱਲ ਲੱਗੇ ਮਿਲਦੇ ਨੇ। ਤੇ ਆ ਇਹਦਾ ਆ ਗਿਆ ਥੋੜ੍ਹਾ ਜਿਹਾ ਓਪਨ ਏਰੀਆ, ਪੂਰਾ ਮੇਨਟੇਨ ਕਰਕੇ ਰੱਖਿਆ ਹੋਇਆ। ਜਿਹੜੇ ਪਾਸੇ ਨਜ਼ਰ ਮਾਰ ਲਓ ਸਾਰੇ ਪਾਸੇ ਗ੍ਰੀਨਰੀ ਗ੍ਰੀਨਰੀ। ਤੇ ਆਹ ਵਿੱਚ ਥੋੜ੍ਹਾ ਜਿਹਾ ਤਲਾਬ ਬਣਿਆ ਹੈ ਤੇ ਉਹਦੀ ਹੁਣ ਲੱਭਦੇ ਆ ਡਾਇਰੈਕਸ਼ਨ ਕਿਹੜੀ ਸਾਈਡ ਤੇ ਹੋਵੇ। ਇੱਥੇ ਰੇਲਵੇ ਟਰੈਕ ਵੀ ਹੈਗਾ, ਪਤਾ ਨਹੀਂ ਹੁਣ ਇੱਥੇ ਟ੍ਰੇਨ ਚੱਲਦੀ ਕਿ ਨਹੀਂ ਚੱਲਦੀ ਹੈਗੀ। ਨਿੱਕਾ ਜਿਹਾ ਸਟੇਸ਼ਨ ਵੀ ਬਣਿਆ, ਹੁਣ ਪਤਾ ਨਹੀਂ ਇੱਥੇ ਟ੍ਰੇਨ ਆਉਂਦੀ ਕਿ ਨਹੀਂ ਆਉਂਦੀ ਹੈਗੀ, ਮੀਨਸ ਕਿ ਛੋਟੀ ਟ੍ਰੇਨ ਆ। ਦੇਖੋ ਬਾਨੋ ਫੈਸਟ ਪਲਾਟ ਆ, ਬੱਚਿਆਂ ਦੇ ਐਕਟੀਵਿਟੀ ਵਾਸਤੇ ਇਹਨਾਂ ਨੂੰ ਕੁਛ ਬਣਾਇਆ ਹੋਇਆ ਹੈ। ਉਹ ਬੈਕ ਸਾਈਡ ਤੇ ਪੀਂਘਾਂ ਵੀ ਲੱਗੀਆਂ ਹੋਈਆਂ ਨੇ। ਤੁਸੀਂ ਵਿਊ ਚੈੱਕ ਕਰੋ ਕਿੱਡਾ ਵਧੀਆ ਆ ਰਿਹਾ ਹੈ। ਐ ਕਲੀਨਿੰਗ, ਪੂਰਾ ਕਲੀਨ। ਲੈ ਜੀ, ਆ ਛੋਟਾ ਜਿਹਾ ਝਰਨਾ ਬਣਿਆ, ਕਿੱਡਾ ਸੋਹਣਾ ਲੱਗਦਾ ਪਿਆ। ਤੇ ਵਿੱਚ ਦੋ ਬੱਤਖਾਂ ਵੀ ਤੈਰ ਰਹੀਆਂ ਨੇ। ਹੋਰ ਪਾਰਕ ਆ ਗਈ ਏ, ਇਹ 'ਚ ਫੁੱਲ ਵਗੈਰਾ ਲੱਗੇ ਹੋਏ ਨੇ, ਬਹੁਤ ਸੋਹਣੀ ਲੱਗਦੀ ਵੀ ਇਹ। ਤੇ ਤੇ ਹੁਣੇ ਹੁਣੇ ਪਤਾ ਲੱਗਿਆ ਪਾਰਕ 'ਚ ਟ੍ਰੇਨ ਵੀ ਚੱਲਦੀ ਹੈ, ਜਿਹੜੀ ਕਿ ਪਾਰਕ ਦਾ ਪੂਰਾ ਰੋਡ ਲਵਾਉਂਦੀ ਹੈ। ਤੇ ਬੱਚਿਆਂ ਦਾ ਪਾਰਕ ਆ ਗਿਆ, ਬੱਚੇ ਕਰ ਰਹੇ ਇੰਜੋਏ ਪਾਰਕ ਵਿੱਚ। ਅੱਜ ਹੀ ਇੱਕ ਹੋਰ ਪਾਰਕ ਆਈ ਏ, ਇਹਦਾ ਵੀ ਦੇਖਦੇ ਹਾਂ ਕਿਸ ਚੀਜ਼ ਦੀ ਪਾਰਕ ਹੈ। ਆ ਕਿਆ ਇਸ ਪਾਰਕ ਦੀ ਲਿਖੀ ਹੋਈ ਹੈ ਇਨਫੋਰਮੇਸ਼ਨ। ਤੇ ਅੰਦਰ ਚੱਲ ਕੇ ਪਾਰਕ ਦੇਖਦੇ ਹਾਂ ਕਿਸ ਤਰ੍ਹਾਂ ਦੀ ਹੈ। ਲਿਖੀ ਹੋਈ ਹੈ ਕਿੱਥੋਂ ਆਇਆ ਕਿੱਥੋਂ ਨਹੀਂ ਹੈ। ਤੇ ਹੁਣ ਅਸੀਂ ਪਹੁੰਚ ਗਏ ਹਾਂ ਪੁਆਇੰਟ ਤੇ, ਸਾਹਮਣੇ ਇੱਕ ਝੀਲ ਹੈ, ਤੁਹਾਨੂੰ ਆਪਾਂ ਲੈ ਕੇ ਜਾਂਦੇ ਹਾਂ ਉੱਥੇ, ਜਿਹਦਾ ਕਿ ਬੜਾ ਵਧੀਆ ਵਿਊ ਆਉਂਦਾ ਪਿਆ ਹੈ। ਬਸ ਉਹ ਸਾਡੇ ਰਹੀ ਸਾਹਮਣੇ, ਬਸ ਆਪਾਂ ਹੁਣ ਉੱਧਰ ਹੀ ਜਾ ਰਹੇ ਹਾਂ। ਲਓ ਜੀ, ਇੱਕ ਵਾਰੀ ਸਾਨੂੰ ਫੇਰ ਟ੍ਰੇਨ ਦੇ ਦਰਸ਼ਨ ਹੋ ਗਏ ਆ। ਲਓ ਜੀ, ਭੇਡਾਂ ਵੀ ਦੇਖ ਲਈਆਂ ਆਪਾਂ। ਇਹ ਪਤਾ ਨਹੀਂ ਕਿਹੜੀ ਨਸਲ ਭੇਡਾਂ ਦੀ, ਮੂੰਹ ਬਿਲਕੁਲ ਪਤਲੇ ਪਤਲੇ ਆ ਤੇ ਬੋਡੀ ਕਾਫੀ ਮੋਟੀ ਹੈ। ਆ ਹੁਣ ਤੱਕ ਮੇਰਾ ਜੋ ਐਕਸਪੀਰੀਅੰਸ, ਆਪਾਂ ਪਹਿਲਾਂ ਵੀ ਘੁੰਮਿਆ ਹੋਇਆ ਇੱਕ ਗੈਟਨ ਡੀਅਰ ਵੈਲਟ ਹੈ ਤੇ ਬਟ ਮੈਨੂੰ ਉਹਦੇ ਨਾਲੋਂ ਇਹ ਪਾਰਕ ਜ਼ਿਆਦਾ ਵਧੀਆ ਲੱਗਦੀ ਸੀ। ਮੀਨਸ ਕਿ ਲੁੱਕ ਵਾਈਜ਼ ਵੀ ਕਾਫੀ ਅੱਛੀ ਹੈ, ਸ਼ਾਂਤੀ ਵੀ ਹੈਗੀ ਹੈ। ਲਓ ਜੀ, ਬਾਰਿਸ਼ ਹਟ ਗਈ ਸੀ ਤੇ ਉਸ ਤੋਂ ਬਾਅਦ ਕੁਝ ਇੱਦਾਂ ਦਾ ਮੌਸਮ ਹੋ ਗਿਆ। ਮਈ ਦਾ ਮਹੀਨਾ ਤੇ ਫਿਰ ਠੰਡ ਹੋ ਗਈ ਹੈ। ਤੇ ਆਹ ਬਣਿਆ ਜੀ ਇੱਕ ਰੈਸਟੋਰੈਂਟ ਵੀ ਹੈਗਾ ਪਾਰਕ ਦੇ ਵਿੱਚ।
ਆ ਪਤਾ ਨਹੀਂ ਇਹਨਾਂ ਨੇ ਕੀ ਡਰੇਨਿੰਗ ਸਿਸਟਮ ਹੈ, ਪਾਣੀ ਪੀਣ ਦਾ ਸਿਸਟਮ ਹੈ, ਕੀ ਚੀਜ਼ ਹੈ। ਤੇ ਇਹ ਹੈਗੀ ਇਹਦੇ ਵਿੱਚ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਲੇਕ ਟਾਈਪ। ਇਹ ਪਿੱਛੇ ਆਪਾਂ ਟ੍ਰੇਨ ਦੇਖੀ ਸੀ ਤੇ ਆਪਾਂ ਉਹਦੇ ਤੇ ਰਾਈਡ ਕਰਨੀ ਹੈ, ਬਟ ਸਾਨੂੰ ਲੱਭ ਨਹੀਂ ਰਿਹਾ ਟਿਕਟ ਵਗੈਰਾ ਕਿੱਥੋਂ ਮਿਲਣੀ ਹੈ। ਤੇ ਬਸ ਹੁਣ ਉਹੀ ਦੇਖ ਰਹੇ ਹਾਂ ਕਿੱਥੋਂ ਮਿਲਣੀ ਹੈ। ਅਜੇ ਤੱਕ ਤੇ ਕੋਈ ਵੀ ਇਨਫੋਰਮੇਸ਼ਨ ਨਹੀਂ ਹੈਗੀ ਸਾਨੂੰ ਕਿਹੜੀ ਸਾਈਡ ਤੋਂ ਜਾਣਾ। ਬਾਕੀ ਦੇਖਦੇ ਹਾਂ, ਲੱਭਦੀ ਹੈ ਤੇ ਫਿਰ। ਇੱਕ ਰੈਸਟੋਰੈਂਟ ਇਹ ਵੀ ਹੈਗਾ ਇੱਥੇ, ਆ ਗਿਆ ਰੈਸਟੋਰੈਂਟ। ਇੱਕ ਇਹ ਵੀ ਹੈਗਾ ਵਿਊ ਪੁਆਇੰਟ, ਦੇਖਦੇ ਹਾਂ ਉੱਪਰ ਜਾ ਕੇ ਕੀ ਚੀਜ਼ ਹੈ। ਵਾਹ ਜੀ, ਕੀ ਬਾਤ ਹੈ, ਬਹੁਤ ਹੀ ਵਧੀਆ ਵਿਊ ਹੈ ਵਾਲਾ ਪੁਲ ਦਾ। ਤੇ ਇੱਕ ਹੋਰ ਬੜੀ ਪਿਆਰੀ ਜਿਹੀ ਜਗ੍ਹਾ ਆਈ ਏ, ਆਪਾਂ ਹੁਣ ਇਹ ਪੁਆਇੰਟ ਤੇ ਜਾਂਦੇ ਹਾਂ।
ਸਿੱਧਾ ਕਰੋ ਥੋੜਾ, ਸਿੱਧਾ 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 ਸਿੱਧਾ। ਦੂਜੇ ਨਹੀਂ ਆਉਣੇ ਚਾਹੀਦੇ।
ਪਿੱਛੇ ਆਪਾਂ ਦੇਖੀਆਂ ਸੀ ਭੇਡਾਂ ਹੋਰ ਨਸਲ ਦੀਆਂ, ਤੇ ਆ ਇੱਥੇ ਬੱਕਰੀਆਂ ਵੀ ਹੈਗੀਆਂ ਨੇ। ਤੇ ਪਾਰਕ ਦੇ ਅਸੀਂ ਮੇਨ ਮੇਨ ਪੁਆਇੰਟ ਸਾਰੇ ਦੇਖ ਲਏ ਨੇ ਤੇ ਹੁਣ ਅਸੀਂ ਜਾ ਰਹੇ ਹਾਂ ਵਾਪਸੀ ਨੂੰ ਐਗਜ਼ਿਟ ਵਾਲੀ ਸਾਈਡ ਤੇ। ਥੋੜ੍ਹਾ ਜਿਹਾ ਮੌਸਮ ਦੀ ਖਰਾਬੀ ਕਰਕੇ ਚੰਗੀ ਤਰ੍ਹਾਂ ਆਪਾਂ ਪਾਰਕ ਨਹੀਂ ਘੁੰਮ ਸਕੇ ਕਿਉਂਕਿ ਬਾਰਿਸ਼ ਪੈਂਦੀ ਵੀ ਸੀ ਨਾ। ਤੇ ਬਾਕੀ ਹੁਣ ਅਸੀਂ ਐਗਜ਼ਿਟ ਵੱਲ ਜਾ ਰਹੇ ਹਾਂ। ਜਿਹੜੇ ਟ੍ਰੇਨ ਦੀ ਗੱਲ ਕਰਦੇ ਪਏ ਸੀ, ਸਾਨੂੰ ਉਹਦਾ ਨਹੀਂ ਲੱਭਾ ਸਿਸਟਮ ਕਿੱਥੋਂ ਟਿਕਟ ਮਿਲਣੀ ਹੈ। ਕੋਈ ਨਹੀਂ, ਨੈਕਸਟ ਟਾਈਮ ਜਦੋਂ ਦੇਖਾਂਗੇ ਆਵਾਂਗੇ, ਫਿਰ ਆਪਾਂ ਸਿੱਧਾ ਆ ਕੇ ਟ੍ਰੇਨ 'ਤੇ ਬੈਠਣਾ ਨੈਕਸਟ ਟਾਈਮ। ਤੇ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਵਧੀਆ ਲੱਗੇਗੀ। ਵਧੀਆ ਲੱਗੀ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਧੰਨਵਾਦ।